ਕੈਨੇਡਾ ਵਿੱਚ ਨਾ ਕਿਸੇ ਮਰਜ਼ੀ ਦੀ ਸਲਾਹ ਲੈ ਲਓ ਜੇ, ਪਰ ਮੈਂ ਇੱਕ ਗੱਲ ਕਹੂੰਗਾ ਕਿ ਜਿਨ੍ਹਾਂ ਦੇ ਨਾਲ ਤੁਸੀਂ ਰਹਿੰਦੇ ਆ, ਜਿਹੜੇ ਤੁਹਾਡੇ ਰੂਮਮੇਟ ਹੈ, ਉਹਨਾਂ ਦੀ ਸਲਾਹ ਜ਼ਿੰਦਗੀ 'ਚ ਨਾ ਲਓ ਜੇ ਕੈਨੇਡਾ ਵਿੱਚ ਰਹਿੰਦੇ ਰਹਿੰਦੇ। ਕਿਉਂਕਿ ਇੱਥੇ ਨਾ ਜਦੋਂ ਵੀ ਕਿਸੇ ਨੇ ਗੱਡੀ ਲੈਣੀ ਹੁੰਦੀ ਆ, ਨਾਲ ਦੇ ਕੀ ਕਰਦੇ ਆ, ਚੱਕ ਚਕਾ ਕੇ ਨਾ ਨਵੀਂ ਗੱਡੀ ਦਵਾ ਦਿੰਦੇ ਆ। ਨਵੀਂ ਗੱਡੀ ਦੀਆਂ ਕਿਸ਼ਤਾਂ ਜਿਹੜੀਆਂ 700-700 ਡਾਲਰ ਮਹੀਨੇ ਦਾ, 1000-1000 ਡਾਲਰ ਹੈ ਕਿਸ਼ਤ ਹੁੰਦੀ ਆ, ਇੰਸ਼ੋਰੈਂਸ ਅਲੱਗ ਤੋਂ। ਤਾਂ ਮਤਲਬ ਜੋ ਬੰਦਾ ਕਮਾਉਂਦਾ ਉਹ ਗੱਡੀ ਵਿੱਚ ਹੀ ਉਹਦੇ ਜਾਈ ਜਾਂਦੇ ਆ। ਤੇ ਨਾਲ ਦੇ ਇੱਥੇ ਇੰਨੀ ਕੁ ਜਲਸੀ ਕਰਦੇ ਆ ਇੱਕ ਦੂਜੇ ਤੋਂ, ਮਤਲਬ ਜਾਣ ਬੁੱਝ ਕੇ ਕੋਈ ਵਧੀਆ ਗੱਡੀ ਮਿਲਦੀ ਆ ਬੰਦੇ ਨੂੰ, ਸਸਤੀ ਮਿਲਦੀ ਆ, ਤਾਂ ਜਾਣ ਕੇ ਉਹਨੂੰ ਨਵੀਂ ਚੁਕਾਉਂਦੇ ਆ ਕਿ ਇਹਦਾ ਜਲੂਸ ਨਿਕਲੂਗਾ, ਬਾਅਦ ਚ ਅਸੀਂ ਕੀ ਆ ਤਮਾਸ਼ਾ ਦੇਖਾਂਗੇ। ਤਾਂ ਇੱਥੇ ਕੰਮਾਂ ਦੀ ਕੋਈ ਗਾਰੰਟੀ ਨਹੀਂ। ਤੁਸੀਂ ਅੱਜ 7 ਦਿਨ ਕੰਮ ਕਰਦੇ ਆ, ਕੱਲ੍ਹ ਨੂੰ ਤੁਹਾਡਾ ਮਾਲਕ ਕਹਿ ਦੂਗਾ ਕਿ ਅੱਜ ਸਾਡੇ ਕੋਲ ਕੰਮ ਹੈ ਨਹੀਂ ਤੇ ਹੁਣ ਤੂੰ 2 ਦਿਨ ਆਇਆ ਕਰ ਹਫ਼ਤੇ ਵਿੱਚ। ਤਾਂ ਇੱਥੇ ਕੰਮਾਂ ਦੀ ਕੋਈ ਗਾਰੰਟੀ ਨਹੀਂ। ਪਰ ਨਾਲ ਦੇ ਕੀ ਕਰਦੇ ਆ, ਪੰਪ ਦੇ ਦੇ ਕੇ ਬੰਦੇ ਨੂੰ ਕਹਿਣਗੇ ਵੀ ਤੂੰ ਇੰਨੇ ਪੈਸੇ ਕਮਾਉਣਾ ਯਾਰ, ਕੋਈ ਚੰਗੇ ਕੱਪੜੇ ਲੈ, ਕੋਈ ਨਾਈਕੀ ਦੇ ਸ਼ੂ ਲੈ, ਤਾਂ ਜਾਣ ਜਾਣ ਕੇ ਖਰਚਾ ਕਰਾਉਂਦੇ ਆ। ਤਾਂ ਕਦੇ ਵੀ ਨਾ ਕੈਨੇਡਾ ਰਹਿੰਦੇ ਰਹਿੰਦੇ ਪਹਿਲਾਂ ਆਪਦਾ ਪਿੰਡ ਦਾ ਕਰਜ਼ਾ ਲਾਹੋ, ਚਾਰ ਪੈਸੇ ਸੇਵ ਕਰੋ, ਫੇਰ ਕੋਈ ਮਤਲਬ ਜਿੰਨੀ ਕੁ ਤੁਹਾਡੀ ਇਨਕਮ ਹੈ ਉਹਦੇ ਹਿਸਾਬ ਨਾਲ, ਆਪਦੇ ਵਿੱਤ ਦੇ ਹਿਸਾਬ ਨਾਲ ਕੋਈ ਗੱਡੀ ਖਰੀਦੋ ਜੇ। ਸਭ ਤੋਂ ਵੱਧ ਜਿਹੜਾ ਤੁਹਾਡਾ ਜਲੂਸ ਕੱਢਣਾ ਹੈ ਤੇ ਜਲੂਸ ਦਾ ਜਿਹੜਾ ਤਮਾਸ਼ਾ ਦੇਖਣਾ, ਜਲੂਸ ਨੂੰ ਤੁਹਾਡੇ ਨੂੰ ਇੰਜੋਏ ਕਰਨਾ, ਉਹ ਤੁਹਾਡੇ ਦੋਸਤਾਂ ਨੇ ਕਰਨਾ। ਤਾਂ ਕਦੇ ਵੀ ਦੋਸਤਾਂ ਦੀਆਂ ਇੱਦਾਂ ਦੀਆਂ ਗੱਲਾਂ ਵਿੱਚ ਨਾ ਆ ਜਾਓ ਜੇ ਕਿ ਤੂੰ ਆਹ ਫਲਾਨੀ ਗੱਡੀ ਲੈ ਲਾ। ਜੇ ਤੁਹਾਨੂੰ ਕਿਸੇ ਨੇ ਕਹਿ ਤਾ, ਤਾਂ ਤੁਸੀਂ ਕੀ ਆ, ਬਿਨਾਂ ਆਪਦਾ ਵਿੱਤ ਦੇਖੇ ਉਹ ਗੱਡੀ ਚੱਕ ਕੇ ਲੈ ਲੈਣੀ ਆ।